ਹਾਂਜੀ, ਕੀ ਨਾਮ ਆ ਸਰ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ।
ਹਰਿੰਦਰ ਸਿੰਘ ਜੀ, ਜਿਹੜੀ ਕੱਲ੍ਹ ਦਾ ਇੰਸੀਡੈਂਟ ਹੋਇਆ, ਉਹ ਕੀ ਵਾਕਾ ਹੋਇਆ ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ ਜੀ?
ਅਸੀਂ ਰਾਜਾ ਗਾਰਡਨ 'ਚ ਰਹਿੰਦੇ ਹਾਂ ਜੀ। ਉੱਥੇ ਮੇਰੀ ਵਾਈਫ ਤੇ ਨਾਲ ਸਾਡੇ ਗੁਆਂਢੀ।
ਹਾਂਜੀ।
ਉਹ ਬਾਹਰ ਧੁੱਪ ਸੇਕਦੇ ਸੀਗੇ।
ਅੱਛਾ ਜੀ।
ਦੁਪਹਿਰੇ ਤਕਰੀਬਨ 1 ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਤੇ ਪਹਿਲਾਂ ਦੋ ਜਣੇ ਆਉਂਦੇ ਆ, ਇੱਕ ਜਣਾ ਪਿੱਛੇ ਖੜ੍ਹ ਜਾਂਦਾ ਮੋਟਰਸਾਈਕਲ 'ਤੇ।
ਹਾਂਜੀ।
ਇੱਕ ਜਣਾ ਆ ਕੇ ਪੁੱਛਦਾ ਹੈ ਕਿ ਇੱਥੇ ASI ਦਾ ਘਰ ਕਿੱਥੇ ਆ?
ਅੱਛਾ ਜੀ।
ਉਹਨਾਂ ਨੇ ਨਾ ਕਰਤੀ ਵੀ ਸਾਨੂੰ ਨਹੀਂ ਪਤਾ ਹੈਗਾ।
ਅੱਛਾ ਜੀ।
ਉਹ ਫਿਰ ਚਲ ਗਏ, 10-15 ਮਿੰਟ ਬਾਅਦ ਦੁਬਾਰਾ ਆ ਗਏ ਦੋਨੇ ਜਣੇ।
ਅੱਛਾ ਜੀ, ਉਹੀ ਮੁੰਡੇ ਦੁਬਾਰਾ ਆ ਗਏ?
ਉਹੀ ਮੁੰਡੇ ਦੁਬਾਰਾ ਆ ਗਏ ਤੇ ਇੱਕ ਥੋੜ੍ਹਾ ਜਿਹਾ ਪਿੱਛੇ ਖੜ੍ਹ ਗਿਆ ਫਿਰ।
ਹਾਂਜੀ।
ਮੋਟਰਸਾਈਕਲ ਸਟਾਰਟ ਕੀਤਾ ਉਹਨੇ।
ਹਾਂਜੀ।
ਰੱਖਿਆ।
ਹਾਂਜੀ।
ਤੇ ਇਹ ਜਿਹੜਾ ਸੀਗਾ, ਇਹ ਦਾਤ ਲੈ ਕੇ ਇਹਨਾਂ ਵੱਲ ਆ ਗਿਆ।
ਅੱਛਾ ਜੀ, ਤੁਹਾਡੀ ਮਿਸਿਸ ਵੱਲ ਆ ਗਿਆ ਜੀ?
ਮਿਸਿਸ ਦੇ ਨਾਲ ਗੁਆਂਢੀ ਜਿਹੜੇ ਬੈਠੇ ਸੀ, ਉਹਦਾ ਨਾਂ ਸਰੋਜ ਸੰਘਰ ਆ।
ਅੱਛਾ ਜੀ।
ਤੇ ਉਹਨਾਂ ਨੇ ਦਾਤ ਇੱਦਾਂ ਲਹਿਰਾਇਆ।
ਹਾਂਜੀ।
ਪਰ ਮਾਰਿਆ ਨਹੀਂ ਸੀਗਾ।
ਅੱਛਾ ਜੀ।
ਉਹ ਤੋਂ ਬਾਅਦ ਉਹਨਾਂ ਨੇ ਉਹਦੇ ਜਿਹੜੇ ਗੁਆਂਢੀ ਆ, ਉਹਨਾਂ ਦੇ ਗਲ ਨੂੰ ਪੈ ਗਿਆ।
ਅੱਛਾ ਜੀ।
ਉਹ ਪਿੱਛੇ ਨੂੰ ਗਿਰ ਗਏ।
ਹਾਂਜੀ।
ਉਹ ਗਿਰਨ ਦੇ ਲਈ ਉਹਦਾ ਜਿਹੜਾ ਹੱਥ ਪਿਆ ਨਹੀਂ ਆ ਚੈਨੀ ਨੂੰ।
ਅੱਛਾ ਜੀ।
ਤਾਂ ਮੇਰੀ ਵਾਈਫ ਨਾਲ ਬੈਠੇ ਸੀ, ਉਹਨਾਂ ਦੇ ਖੱਬੇ ਹੱਥ ਨਾਲ ਫੜ ਕੇ ਦੌੜ ਗਿਆ ਉਹ, ਮੋਟਰਸਾਈਕਲ 'ਤੇ ਬਹਿ ਗਿਆ।
ਕੀ ਨਾਮ ਆ ਤੁਹਾਡੀ ਵਾਈਫ ਦਾ?
ਹਰਜੀਤ ਕੌਰ।
ਅੱਛਾ ਜੀ, ਤੇ ਉਹਨਾਂ ਦੇ ਚੈਨੀ ਲਾਹ ਲਈ ਫਿਰ ਉਹਨਾਂ ਨੇ?
ਉਹਨਾਂ ਨੇ ਚੈਨੀ ਲਾਹ ਲਈ।
ਅੱਛਾ ਜੀ।
ਤੇ ਲੈ ਗਏ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਤੋਲੇ ਦੀ ਚੈਨੀ ਸੀ ਜੀ?
ਹੋਊਗੀ 1.5 ਤੋਲੇ ਦੀ, 1.5 ਤੋਲਾ।
ਅੱਛਾ ਜੀ, ਤੇ ਕੋਈ ਤੁਸੀਂ ਪੁਲਿਸ ਰਿਪੋਰਟ ਕੀਤੀ ਹੈ ਜੀ?
ਪੁਲਿਸ ਰਿਪੋਰਟ ਕਰਤੀ ਹੈ ਜੀ।
ਤੇ ਕੋਈ ਆਇਆ ਤੁਹਾਡੇ ਕੋਲ ਕੋਈ ਪੁੱਛਣ?
ਪੁਲਿਸ ਵਾਲੇ ਆਏ ਸੀਗੇ, ਉਸੇ ਵੇਲੇ ਆ ਗਏ ਸੀ।
ਅੱਛਾ ਜੀ।
ਤੇ ਉਹਨਾਂ ਨੇ ਇਨਕੁਆਇਰੀ ਕੀਤੀ, ਕੈਮਰੇ ਕੂਮਰੇ ਦੇਖੇ ਆ।
ਅੱਛਾ ਜੀ।
ਉਹਨਾਂ ਦੀ ਫੋਟੋ ਫਾਟੋ ਆਈਆਂ, ਸਾਰਾ ਕੁਝ।
ਹਾਂਜੀ। ਤੇ ਹਜੇ ਤੱਕ ਕੋਈ ਫੜ ਨਹੀਂ ਹੋਇਆ ਨਾ ਕੋਈ?
ਨਹੀਂ, ਹਾਲੇ ਕੋਈ ਫੜ ਨਹੀਂ ਹੋਇਆ।
ਚਲੋ।
ਕਹਿੰਦੇ ਆ ਟੀਮਾਂ ਭੇਜੀਆਂ ਆ ਜੀ।
ਹਾਂਜੀ।
ਉਹ ਤੋਂ ਬਾਅਦ ਦੇਖਦੇ ਆ ਕਿੱਦਾਂ ਹੁੰਦੀ ਆ। ਇੱਕ ਦੋ ਦਿਨ ਚ ਕਹਿੰਦੇ ਸੀ ਰਿਜ਼ਲਟ ਮਿਲ ਜਾਊਗਾ ਕੋਈ ਨਾ ਕੋਈ।
ਚਲੋ।
ਕਰਕੇ ਉਹਨਾਂ ਨੇ ਨਾ ਤਾਂ ਕੋਈ ਮੂੰਹ ਤੇ ਕੱਪੜਾ ਬੰਨ੍ਹਿਆ ਸੀ।
ਹਾਂਜੀ, ਫੇਸ ਕਲੀਅਰ ਉਹਨਾਂ ਦੇ।
ਐਨ ਫੇਸ ਸਾਫ਼ ਦਿਖਦੇ ਆ ਜੀ। ਕੋਈ ਨਹੀਂ ਸੀਗਾ ਇਦਾਂ ਦਾ ਵੀ ਉਹਨਾਂ।
ਕੀ ਮੰਗ ਆ ਤੁਹਾਡੀ ਫਿਰ ਪ੍ਰਸ਼ਾਸਨ ਤੋਂ?
ਇਹੀ ਆ ਜੀ, ਇੱਕ ਤਾਂ ਇਦਾਂ ਦੇ ਜਿਹੜੇ ਅਨਸਰ ਆ ਉਹਨਾਂ ਨੂੰ ਫੜਿਆ ਜਾਵੇ।
ਹਾਂਜੀ।
ਦੂਜਾ ਸਾਡਾ ਨੁਕਸਾਨ ਆ, ਉਹਦੀ ਭਰਪਾਈ ਹੋਵੇ।
ਹਾਂਜੀ।
ਜੋ ਸਾਡੀ ਚੀਜ਼ ਆ ਸਾਨੂੰ ਮਿਲ ਜਾਵੇ।
ਠੀਕ ਹੈ ਜੀ।
ਹਾਂਜੀ।
ਸ਼ੁਕਰੀਆ ਜੀ।